ਖਜ਼ਾਨਾ ਅਫਸਰ ਭਰਤੀ ਦੋਸਤੋ, ਜਿਹੜੀ ਕਿ ਹੁਣੇ-ਹੁਣੇ Punjab ਟ੍ਰੈਜ਼ਰੀ ਆਫੀਸਰ ਰਿਕਰੂਟਮੈਂਟ ਆਈ ਹੈ, ਇਹਦੀ ਤਨਖਾਹ ਦੀ ਗੱਲ ਕਰੀਏ ਪੈਂਤੀ ਹਜ਼ਾਰ ਹੈ ਤੇ ਯੋਗਤਾ ਦੀ ਗੱਲ ਕਰੀਏ ਤਾਂ ਗ੍ਰੈਜੂਏਸ਼ਨ ਵਾਲੇ ਅਪਲਾਈ ਕਰ ਸਕਦੇ ਨੇ। ਤੇ ਇਸ ਵੀਡੀਓ ਦੇ ਵਿੱਚ ਤੁਹਾਨੂੰ ਪੂਰੀ ਜਾਣਕਾਰੀ ਦਿੱਤੀ ਜਾਵੇਗੀ ਕਿ ਇਸ ਫਾਰਮ ਨੂੰ ਕਿਵੇਂ, ਕਿੱਥੋਂ ਅਤੇ ਕਦੋਂ ਤੱਕ ਅਪਲਾਈ ਕਰ ਸਕਦੇ ਆ, ਇਹਦੀ ਅਸਲ ਕੁਆਲੀਫਿਕੇਸ਼ਨ ਕੀ ਚਾਹੀਦੀ ਹੈ, ਬੀਏ ਸਿੰਪਲ ਵਾਲੇ ਭਰ ਸਕਦੇ ਨੇ ਜਾਂ ਨਹੀਂ, ਇਹ ਸਭ ਤੁਹਾਨੂੰ ਦੱਸਾਂਗੇ ਵੀਡੀਓ ਦੇ ਵਿੱਚ। ਤਾਂ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖ ਲੈਣਾ ਤੇ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਆ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਅਤੇ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਸ਼ੇਅਰ ਜ਼ਰੂਰ ਕਰ ਦੇਣਾ। ਤਾਂ ਦੋਸਤੋ, ਇਹਨਾਂ ਦੀ ਮਿਤੀ ਹੈ ਸਤਾਰਾਂ ਨੌਂ ਦੋ ਹਜ਼ਾਰ ਚੌਵੀ। ਇਹ ਇਕੱਲੀਆਂ ਖਜ਼ਾਨਾ ਆਫੀਸਰ ਜਾਂ ਫਿਰ ਹੋਰ ਪੋਸਟਾਂ ਵੀ ਬਹੁਤ ਸਾਰੀਆਂ ਜਿਹੜੀਆਂ ਇਹਦੇ ਨਾਲ ਨਾਲ ਆਈਆਂ ਨੇ, ਉਹਨਾਂ ਦੀ ਵੀ ਆਪਾਂ ਗੱਲ ਕਰਾਂਗੇ ਕਿ ਉਹਨਾਂ ਨੂੰ ਵੀ ਤੁਸੀਂ ਕਿਵੇਂ ਭਰ ਸਕਦੇ ਹੋ, ਜਿਹੜੀ ਕਿ ਅਲੱਗ-ਅਲੱਗ ਡਿਪਾਰਟਮੈਂਟ ਦੇ ਵਿੱਚ ਪੋਸਟਾਂ ਆਈਆਂ ਨੇ। ਜਿਵੇਂ ਕਿ ਜੇਕਰ ਆਪਾਂ ਪਹਿਲੀ ਗੱਲ ਕਰੀਏ, ਡਿਪਾਰਟਮੈਂਟ ਹੈ Punjab ਰਾਜ ਗੋਦਾਮ ਨਿਗਮ ਚੰਡੀਗੜ੍ਹ, ਜਿਹਦੇ ਵਿੱਚ ਕਿ ਪੋਸਟਾਂ ਦਾ ਨਾਮ ਹੈਗਾ ਸਬ ਡਿਵੀਜ਼ਨਲ ਅਫਸਰ ਸਿਵਲ ਦੇ ਵਿੱਚ, ਇਹਦੀ ਗਿਣਤੀ ਹੈ ਦੋ। ਫਿਰ ਉਸ ਤੋਂ ਬਾਅਦ ਦੂਜੇ ਨੰਬਰ ਤੇ ਗੱਲ ਕਰੀਏ ਵਿੱਤ ਵਿਭਾਗ ਖਜ਼ਾਨਾ ਤੇ ਲੇਖਾ ਸ਼ਾਖਾ, ਵਿੱਤ ਤੇ ਯੋਜਨਾ ਭਵਨ ਦੇ ਵਿੱਚ ਜੂਨੀਅਰ ਐਡੀਟਰ ਦੀ ਭਰਤੀ, ਜਿਹਦੇ ਵਿੱਚ ਕਿ ਚੌਵੀ ਪੋਸਟਾਂ ਦੀ ਹੈ। ਤੇ ਫਿਰ ਉਸ ਤੋਂ ਬਾਅਦ ਗੱਲ ਕਰੀਏ ਕਿਰਤ ਵਿਭਾਗ Punjab ਦਫ਼ਤਰ, ਉਹਦੇ ਵਿੱਚ ਆਪਣੇ ਕੋਲ ਐਗਜ਼ੀਕਿਊਟਿਵ ਅਸਿਸਟੈਂਟ ਦੀਆਂ ਛੇ ਪੋਸਟਾਂ ਜਾਰੀ ਕੀਤੀਆਂ ਗਈਆਂ ਨੇ, ਤਾਂ ਤੁਸੀਂ ਇਹਨਾਂ ਨੂੰ ਵੀ ਅਪਲਾਈ ਕਰ ਸਕਦੇ ਹੋ। ਤੇ ਆਪਾਂ ਅੱਗੇ ਦੇਖਦੇ ਹਾਂ, ਕਿਰਤ ਵਿਭਾਗ ਦੇ ਵਿੱਚ ਹੀ ਫੀਲਡ ਇਨਵੈਸਟੀਗੇਟਰ ਦੀਆਂ ਦੋ ਪੋਸਟਾਂ ਨੇ। ਤੇ ਉਸ ਤੋਂ ਬਾਅਦ ਆਪਾਂ ਅੱਗੇ ਗੱਲ ਕਰੀਏ ਤਾਂ ਵਿੱਤ ਵਿਭਾਗ Punjab ਸਰਕਾਰ, ਜਿਹਨੂੰ ਕਿ ਆਪਾਂ ਖਜ਼ਾਨਾ ਅਫਸਰ ਵੀ ਕਹਿੰਦੇ ਆ, ਉਹਦੇ ਵਿੱਚ ਆਪਣੇ ਕੋਲ ਛੱਤੀ ਪੋਸਟਾਂ ਟੋਟਲ ਜਾਰੀ ਕੀਤੀਆਂ ਗਈਆਂ ਨੇ। ਤੇ Punjab ਰਾਜ ਗੋਦਾਮ ਨਿਗਮ ਦੇ ਵਿੱਚ ਸੈਕਸ਼ਨ ਅਫਸਰ ਤੇ ਇਹਦੇ ਡਿਪਾਰਟਮੈਂਟ ਦੇ ਵਿੱਚ ਹੀ ਬਾਕੀ ਜਿਹੜੀਆਂ ਨੇ ਪੋਸਟਾਂ ਵੀ ਆਈਆਂ ਨੇ। ਤਾਂ ਵਿੱਤ ਵਿਭਾਗ ਦੇ ਵਿੱਚ ਜੂਨੀਅਰ ਐਡੀਟਰ, ਕਿਰਤ ਵਿਭਾਗ ਦੇ ਵਿੱਚ ਐਗਜ਼ੀਕਿਊਟਿਵ ਅਸਿਸਟੈਂਟ, ਅੰਕੜਾ ਅਫਸਰ ਅਤੇ ਅਸਿਸਟੈਂਟ ਮੈਨੇਜਰ I T, ਇਹਨਾਂ ਦੀਆਂ ਅਲੱਗ-ਅਲੱਗ ਪੋਸਟਾਂ ਜਾਰੀ ਕੀਤੀਆਂ ਜਾ ਚੁੱਕੀਆਂ ਨੇ ਤੇ ਤੁਸੀਂ ਇਹਨਾਂ ਨੂੰ ਵੀ ਖਜ਼ਾਨਾ ਅਫਸਰ ਦੀ ਭਰਤੀ ਦੇ ਨਾਲ-ਨਾਲ ਭਰ ਸਕਦੇ ਹੋ, ਪਰ ਇਹਨਾਂ ਦੀ ਜਿਹੜੀ ਕੁਆਲੀਫਿਕੇਸ਼ਨ ਹੈ ਉਹ ਅਲੱਗ-ਅਲੱਗ ਹੋਏਗੀ। ਜਿਵੇਂ ਕਿ ਤੁਸੀਂ ਯੋਗਤਾ ਅਨੁਸਾਰ ਇਹਨਾਂ ਫਾਰਮਾਂ ਨੂੰ ਭਰ ਸਕਦੇ ਹੋ। ਇਹਨਾਂ ਫਾਰਮਾਂ ਦੀ ਆਖਰੀ ਮਿਤੀ, ਖਜ਼ਾਨਾ ਅਫਸਰ ਦੀ ਆਖਰੀ ਮਿਤੀ ਇੱਕੋ ਹੀ ਹੈ। ਸੋ ਦੋਸਤੋ, ਜੇਕਰ ਤੁਸੀਂ ਇਹਨਾਂ ਪੋਸਟਾਂ ਦੇ ਲਈ ਐਲੀਜੀਬਲ ਹੋ ਤਾਂ ਜ਼ਰੂਰ ਅਪਲਾਈ ਕਰੋ। ਇਹਨਾਂ ਦਾ ਪੇਪਰ ਕੋਈ ਜ਼ਿਆਦਾ ਔਖਾ ਨਹੀਂ, ਬਸ ਇੱਕ ਛੇ ਮਹੀਨੇ ਦੀ ਜਾਂ ਸਾਲ ਦੀ ਤੁਸੀਂ ਚੰਗੀ ਤਰ੍ਹਾਂ ਡਟ ਕੇ ਤਿਆਰੀ ਲਾ ਲਓ। ਤਾਂ ਹੁਣ ਆਪਾਂ ਗੱਲ ਕਰਦੇ ਹਾਂ ਇਹਨਾਂ ਫਾਰਮਾਂ ਦੀ ਫੀਸ ਦੀ। ਤਾਂ ਇਹਦੀ ਫੀਸ ਹੈ ਇੱਕ ਹਜ਼ਾਰ ਰੁਪਏ ਜਨਰਲ ਦੇ ਲਈ, ਐਸਸੀ ਦੇ ਲਈ ਦੋ ਸੌ ਪੰਜਾਹ, ਸਾਬਕਾ ਫੌਜੀ ਦੇ ਲਈ ਵੀ ਦੋ ਸੌ ਔਰ ਜਿਹੜੇ ਹੈਂਡੀਕੈਪਟ ਨੇ ਉਹਨਾਂ ਦੇ ਲਈ ਪੰਜ ਸੌ ਰੁਪਇਆ ਫੀਸ ਜਿਹੜੀ ਇਹਦੀ ਰੱਖੀ ਗਈ ਹੈ। ਸੋ ਦੋਸਤੋ, ਇਹਨੂੰ ਆਖਰੀ ਮਿਤੀ ਤੋਂ ਪਹਿਲਾਂ ਪਹਿਲਾਂ ਅਪਲਾਈ ਕਰ ਲਓ, ਕਿਉਂਕਿ ਇਦਾਂ ਦੀਆਂ ਹੋਰ ਪੋਸਟਾਂ ਵੀ ਔਨ ਦਾ ਵੇ ਨੇ। ਤਾਂ ਚਲੋ ਦੋਸਤੋ, ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ, ਸਬਸਕ੍ਰਾਈਬ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਜੇਕਰ ਹੋਰ ਕੋਈ ਵੀ ਜਾਣਕਾਰੀ ਚਾਹੀਦੀ ਹੋਵੇ ਇਦਾਂ ਦੀਆਂ ਪੋਸਟਾਂ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਧੰਨਵਾਦ ਦੋਸਤੋ ਵੀਡੀਓ ਨੂੰ ਲਾਸਟ ਤੱਕ ਦੇਖਣ ਦੇ ਲਈ।